ਖਲਾਰਿਆਂ ਨੇ ਤੁਹਾਡੇ ਨਾਲ ਅੱਜ ਦਾ ਜਿਹੜਾ ਖਾਲਸਾ ਪੰਥ ਦੇ ਆਲੇ ਦੁਆਲੇ ਕੁੰਮਣ ਕੇਰੀ ਹੈ ਜਿਸ ਦੁਗਦੋਂ ਵਿੱਚ ਪੰਜਾਬ ਅੱਜ ਫਸਿਆ ਉਹਦੇ ਬਾਰੇ ਬਹੁਤ ਵਧੀਆ ਤਰੀਕੇ ਨਾਲ ਜ਼ਿਕਰ ਕੀਤਾ ਹੈ ਦੇਖੋ ਐਦਾਂ ਦੀ ਤਰਾਸ ਦੀ ਐਦਾਂ ਦਾ ਨਗਾਰ ਕਦੀ ਖਾਲਸੇ ਦੇ ਇਤਿਹਾਸ ਵਿੱਚ ਨਹੀਂ ਆਇਆ ਅੰਗਰੇਜ਼ਾਂ ਵੇਲੇ ਵੀ ਅੱਪਾ ਇਹਨੇ ਕਮਜ਼ੋਰ ਨਹੀਂ ਸੀ ਹੋਏ ਰਾਜਸੀ ਤੌਰ ਤੇ ਜਾਂ ਧਾਰਮਿਕ ਤੌਰ ਤੇ ਮੁਗਲਾਂ ਵੇਲੇ ਵੀ ਆਪਾਂ ਲੜਦੇ ਰਹੇ ਮੁਗਲ ਵੀ ਡਰਦੇ ਸੀ ਆਪਣੇ ਤੋਂ ਪੁੱਛਦੇ ਹੁੰਦੇ ਸੀ ਕਿੱਥੋਂ ਅਫਗਾਨੀ ਵਾਲੇ ਮਰ ਕੇ ਬੰਦੇ ਕਿੱਥੋਂ ਆਉਂਦੇ ਨੇ ਇਹ ਸਿੰਘ ਸਾਨੂੰ ਲੁੱਟ ਕੇ ਲੈ ਜਾਂਦੇ ਆ ਇਹ ਕੋੜੀਆਂ ਦੀਆਂ ਕਾਟੀਆਂ ਤੇ ਸੌਂਦੇ ਨੇ ਛੋਲੇ ਖਾ ਕੇ ਪਾਣੀ ਪੀ ਕੇ ਇਹ ਗੁਜ਼ਾਰਾ ਕਰਦੇ ਨੇ ਲੇਕਿਨ ਉਦੋਂ ਵੀ ਆਪਣੀ ਸ਼ਕਤੀ ਸੀ ਅੱਜ ਨਾ ਤਾਂ ਦਿੱਲੀ ਪੁੱਛੇ ਆਪਾਂ ਨੂੰ ਨਾ ਚੰਡੀਗੜ੍ਹ ਕੋਈ ਆਪਣੀ ਗੱਲ ਆ ਪੰਜਾਬ ਵਿੱਚ ਆਪਾਂ ਖੇਰੂ-ਖੇਰੂ ਹੋ ਗਏ ਤੇ ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ ਹੁਣ ਸਮਾਂ ਇਹਨਾ ਨਹੀਂ ਕਲੀ-ਕਲੀ ਗੱਲ ਤੋੜਨਾ ਵਿਸਤਾਰਨਾ ਕਰੀਏ ਲੇਕਿਨ ਜਿਹੜੀ ਗਾਥਾ ਸ਼ੁਰੂ ਹੁੰਦੀ ਹੈ ਖਾਲਸਾ ਜੀ 2015 ਦੀ ਜਦੋਂ ਵਿਦਵੀ ਹੋਈ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਾਨਵਤਾ ਦੇ ਗੁਰੂ ਨੇ ਆਪਾਂ ਤਾਂ ਮੰਨਦੇ ਹੀ ਆ لیکن ਜੇ ਨੂੰ ਵੀ ਗੁਰੂ ਸਾਹਿਬ ਦੇ ਫਲਸਫੇ ਬਾਰੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਬਾਰੇ ਜੇ ਨੂੰ ਜਾਣਕਾਰੀ ਮਿਲਦੀ ਹੈ ਚਾਹੇ ਅੰਗਰੇਜ਼ ਹੋਵੇ ਆਫਰੀਕਨ ਹੋਵੇ ਜਾਂ ਚਾਇਨਾ ਦਾ ਹੋਵੇ ਕਿਸੇ ਮੁਲਕ ਦਾ ਹੋਵੇ ਉਹ ਗੁਰੂ ਸਾਹਿਬ ਅੱਗੇ ਆਪਣਾ ਸੀਸ ਝੁਕਾਉਂਦਾ ਹੈ ਐਡੀ ਮਹਾਨ ਫਲਸਫਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਬੁਰਜ ਜਵਾਰ ਸਿੰਘ ਵਾਲੇ ਤੇ ਬਰਗਾੜੀ ਵਿੱਚ ਖਾਲਸਾ ਪੰਥ ਦੀ ਸਰਕਾਰ ਸੀ ਆਪਾਂ ਸਭ ਨੂੰ ਆਸੀ ਕਿ ਖਾਲਸੇ ਨੂੰ ਇਹਦਾ ਨਿਆਂ ਮਿਲੂਗਾ ਇਨਸਾਫ ਹੋਊਗਾ ਲੇਕਿਨ ਨਹੀਂ ਇਨਸਾਫ ਨਹੀਂ ਹੋਇਆ ਨਿਆਂ ਨਹੀਂ ਉਸ ਸਮੇਂ ਦੀ ਖਾਲਸਾ ਪੰਥ ਦੀ ਸਰਕਾਰ ਨੇ ਦਿੱਤਾ ਚਲੋ ਹੁਣ ਤਾਂ ਪੰਥ ਦਾ ਨਾਮ ਉਹਨਾਂ ਦੇ ਨਾਲ ਜੋੜਨ ਨੂੰ ਦਿਲ ਨਹੀਂ ਕਰਦਾ ਫੇਰ ਕੱਟਣਾ ਕਰਮ ਜਿਹੜੇ ਵਾਪਰੇ ਤੁਸੀਂ ਸਾਰੇ ਜਾਣਦੇ ਹੋ ਇਲੈਕਸ਼ਨਾਂ ਹੋਈਆਂ ਖਾਲਸਾ ਪੰਥ ਨੇ ਪੰਜਾਬੀਆਂ ਨੇ ਅਕਾਲੀ ਦਲ ਨੂੰ ਨਖੇੜਤਾ 2017 ਦੀ ਇਲੈਕਸ਼ਨ ਹੋਈ 19 ਦੀ ਪਾਰਲੀਮੈਂਟ 22 ਦੀ ਇਲੈਕਸ਼ਨ ਹੋਈ ਤਿੰਨ ਮੈਂਬਰ ਇਕੱਲੇ ਐਮਐਲਏ ਬਣੇ ਉਹਨਾਂ ਚੋਂ ਇਕੱਲਾ ਮਾਲਵੇ ਤੋਂ ਬਣ ਕੇ ਆਇਆ ਸਰਦਾਰ ਮਨਪ੍ਰੀਤ ਸਿੰਘ ਯਾਲੀ ਅਸੀਂ ਸਮੇਂ-ਸਮੇਂ ਸਰ ਆਪਣੀ ਲੀਡਰਸ਼ਿਪ ਨੂੰ ਕਹਿੰਦੇ ਰਹੇ ਕਿ ਆਪਾਂ ਨੂੰ ਆਪਣੇ ਥੱਲੇ ਚਾਤ ਮਾਰਨੀ ਚਾਹੀਦੀ ਹੈ ਕਿ ਐਨਾ ਆਪਾਂ ਕਮਜ਼ੋਰ ਕਿਉਂ ਹੋਏ ਆਪਣੇ ਤੋਂ ਵੱਡੀਆਂ ਗਲਤੀਆਂ ਹੋਈਆਂ ਦੇ ਦੋ ਹੀ ਤਰੀਕੇ ਨੇ ਇੱਕ ਤਾਂ ਜਿਹੜਾ ਸਾਡਾ ਕੋ ਫਲਸਫਾ ਹੈ ਮੀਰੀ ਪੀਰੀ ਦਾ ਉਥੇ ਜਾਈਏ ਅਕਾਲ ਤਖਤ ਸਾਹਿਬ ਜਾ ਕੇ ਉਥੇ ਮਾਫੀ ਮੰਗੀਏ ਸਜ਼ਾ ਭੁਗਤੀਏ ਤੇ ਫਿਰ ਸ਼ਾਇਦ ਸਾਨੂੰ ਸੰਗਤ ਸੁਰਖਰੂ ਕਰ ਦੂਗੀ ਦੂਜੀ ਆਪਾਂ ਨੂੰ ਲੀਡਰਸ਼ਿਪ ਵਿੱਚ ਤਬਦੀਲੀ ਲਿਆਉਣ ਦੀ ਲੋੜ ਹੈ ਠੀਕ ਹੈ ਬੜੇ ਸਾਲ ਰਾਜ ਕਰ ਲਿਆ ਇੱਕ ਪਰਿਵਾਰ ਨੇ ਪੰਚ ਨੇ ਬੜਾ ਮਾਣ ਬਖਸ਼ਿਆ ਕੋਈ ਐਸੀ ਗੱਲ ਨਹੀਂ ਸਮਾ ਹੁੰਦਾ ਇਤਿਹਾਸ ਵਿੱਚ ਕਦੀ ਕਿਸੇ ਦਾ ਸਮਾ ਕਦੀ ਕਿਸੇ ਦਾ ਸਮਾ ਪਰ ਜਦੋਂ ਲੋਕ ਨਹੀਂ ਚਾਹੁੰਦੇ ਲੋਕ ਨਹੀਂ ਰਾਜੇ ਲੋਕਤੰਤਰ ਵਿੱਚ ਜਦੋਂ ਲੋਕ ਨਾ ਚਾਹਣ ਫਿਰ ਜਿਹੜਾ ਉੱਪਰ ਹੋਵੇ ਸ਼ਾਸਕ ਹੋਵੇ ਉਹਨੂੰ ਲੋਕਾਂ ਦੀ ਸੁਣ ਕੇ ਪਾਸੇ हट ਜਾਣਾ ਚਾਹੀਦਾ ਨਹੀਂ ਸਾਡੀ ਮੰਨੀ ਚੁੰਦਾ ਕਮੇਟੀ ਦਾ ਜ਼ਿਕਰ ਹੋਇਆ ਅਸੀਂ ਤਿੰਨੇ ਜਣੇ ਸਿਗੇ ਚੁੰਦਾ ਸਾਹਿਬ ਉਹਦੇ ਮੁਖੀ ਸੀ ਯਾਲੀ ਜੀ ਮੈਂ ਤੇ ਆਪਣੇ ਚੰਦੂ ਮਾਜਰਾ ਸਾਹਿਬ ਦੇ بیٹے ਸਰਦਾਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਹੋਰ ਵੀ ਮੈਂਬਰ ਸੀਗੇ ਸਾਰੇ ਪੰਜਾਬ ਦਾ ਜਿਹੜਾ ਦਿੱਤਾ ਤੁਹਾਡੇ ਤੋਂ ਸਜਾ ਲਏ ਛੜ ਕੋ ਇੰਨੀਆਂ ਵੱਡੀਆਂ ਮੋਟੀਆਂ ਡੈਰੀਆਂ ਭੜੀਆਂ ਹੋਈਆਂ ਨੇ ਕੱਲੇ-ਕੱਲੇ ਦਾ ਨਾਮ ਲਿਖਿਆ ਫੋਨ ਨੰਬਰ ਲਿਖਿਆ ਆਦਾਂ ਲਿਖਿਆ ਤੇ ਪੁੱਛਿਆ ਕੀ ਚਾਹੁੰਦੇ ਹੋ ਸਾਰੇ ਪੰਜਾਬ ਦੇ ਆਪਣੇ ਜਿਹੜੇ ਪੰਥ ਦੇ ਦਰਦੀ ਸਨ ਅਕਾਲੀ ਦਲ ਦੇ ਵਰਕਰ ਸਨ ਦੋ ਗੱਲਾਂ ਕਹੀਆਂ ਮਖਤੋਰ ਦੇ ਉਹਨਾਂ ਨੇ ਪਹਿਲੀ ਕਹੀ ਅਕਾਲ ਤਖਤ ਸਾਹਿਬ ਜਾਓ ਮਾਫੀ ਮੰਗਾਓ ਤਾਂ ਹੀ ਤੁਸੀਂ ਸੰਗਤ ਦੇ ਮੋਹਰੇ ਆਉਣ ਜੋਗੇ ਹੋਵੋਗੇ ਨਹੀਂ ਤੁਹਾਨੂੰ ਸੰਗਤ ਦੇ ਪਰਵਾਰ ਨਹੀਂ ਕਰਨਾ ਇਹ ਗੱਲ ਅਸੀਂ ਹਰ ਮੀਟਿੰਗਸ ਕਹੀ ਤੇ ਮੈਂ ਨਾ ਨਹੀਂ ਲੈਣਾ ਮੀਟਿੰਗਾਂ ਚ ਚਾਹੇ ਕੋਰ ਕਮੇਟੀ ਹੋਵੇ ਜਾਂ ਹੋਰ ਪਾਰਟੀ ਦੇ ਫੋਰਮ ਹੋਣ ਇਹ ਨਹੀਂ ਜੇ ਅਸੀਂ ਆਖਿਆ ਨਹੀਂ ਉਹਨਾਂ ਫੋਰਮਾਂ 'ਚ ਇਹ ਲੀਡਰ ਮੰਨਦੇ ਰਹੇ ਕਿ ਆ ਸਾਨੂੰ ਕਿ ਅਕਾਲ ਤਖਤ ਸਾਹਿਬ ਜਾਵਾਂਗੇ ਤੇ ਉਥੇ ਬੇਨਤੀ ਕਰਾਂਗੇ ਕਿ ਛੱਡ ਤੋਂ ਗਲਤੀਆਂ ਹੋਈਆਂ ਜਾਣੇ ਅਣਜਾਣੇ ਚ ਨਹੀਂ ਮੰਨ ਕੇ ਕਿ ਅਸੀਂ ਉਹ ਡੇਰਾ ਸਰਸੇ ਵਾਲਾ ਪਖੰਡੀ ਸਾਥ ਸੀ ਉਹਨੂੰ ਮਾਫ ਕੀਤਾ ਹੈ ਜਦੋਂ ਤਾਂ ਆਪਣੀ ਲੋੜ ਹੋਵੇ ਆਪਣੀ ਗਰਜ਼ ਹੋਵੇ ਤੇ ਦਾ ਕਾਲ ਤਖਤ ਸਾਹਿਬ ਦਾ ਚਹੇਦਾਰ ਚੰ디ਗੜ੍ਹ ਮੁੱਖ ਮੰਤਰੀ ਦੀ ਕੋਠੀ 'ਚ ਆ ਕੇ ਹੁਕਮ ਜਾਰੀ ਕਰਦਾ ਤੇ ਬਿਨਾਂ ਮਾਫੀ ਮੰਗਿਓ ਉਹਨੂੰ ਮਾਫੀ ਮਾਫ ਕਰ ਦਿੱਤਾ ਜਾਂਦਾ ਜਦੋਂ 2 ਤਰੀਕ ਨੂੰ ਸਾਰੇ ਪੰਥ ਨੇ ਸਮੂਚੀ ਦੁਨੀਆ ਨੇ ਦੇਖਿਆ ਕਿ ਕਾਲ ਤੱਕ ਸਾਫ ਦੀ ਸ਼ਕਤੀ ਕਿੰਨੀ ਮਹਾਨ ਆ ਦੋ ਤਰੀਕ ਦੇ ਹੁਕਮਨਾਮੇ ਜਾਰੀ ਹੋਏ ਚਾਹੇ ਅਸੀਂ ਕਹਿੰਦੇ ਆ ਚਲੋ ਮੇਰੀ ਇਨਦੀਜੀ ਸੋਚ ਹੋ ਸਕਦੀ ਹੈ ਮੈਂ ਕਹਿੰਨਾ ਕਿ ਹੁਕਮਨਾਮੇ ਬੜੇ ਨਰਮ ਸਨ ਅਗਰ ਸਖਤ ਹੁੰਦੇ ਤਾਂ ਸ਼ਾਇਦ ਹੋਰ ਉਹਦਾ ਆਪਣੇ ਵਧੀਆ ਜਿਹੜਾ ਮੈਸੇਜ ਆਣਾ ਸੀ ਪਰ ਜਿਹੜੇ ਹੁਕਮਨਾਮੇ ਆਏ ਆਪਾਂ ਸਿਰ ਆਪਣੇ ਹੱਥ ਜੋੜ ਕੇ ਸਰਦੀਵਾ ਕਰਕੇ ਪ੍ਰਵਾਨ ਕਰ ਲੈ ਸਮੂਚੇ ਪੰਥ ਨੇ ਪਰ ਜੇ ਗਿਆਨੀ ਗੁਰਬਚਨ ਸਿੰਘ ਤੋਂ ਅਨੇ ਕਹਤੇ 사ਦ ਨੂੰ ਮਾਫ ਕਰ ਸਕਦਾ ਤੇ ਜੇ ਗਿਆਨੀ ਰਗਵੀਰ ਸਿੰਘ ਨੇ 2 ਦਸੰਬਰ ਨੂੰ ਹੁਕਮਨਾਮੇ ਜਾਰੀ ਕੀਤੇ ਪੰਥ ਦੀ ਲੀਡਰਸ਼ਿਪ ਨੂੰ ਆਪਣੀਆਂ ਗੁਨਾਹਾਂ ਤੋਂ ਉਹਨਾਂ ਨੂੰ ਮਾਫੀ ਦਵਾਉਣ ਵਾਸਤੇ ਉਹ ਤੁਸੀਂ ਕਹਿੰਦੇ ਹੋਂਦਾ ਹੁਕਮਨਾਮੇ ਲਾਗੂ ਨਹੀਂ ਹੋ ਸਕਦੇ ਇਹ ਦੇਸ਼ ਦਾ ਕਾਨੂੰਨ ਇਹ ਮੰਨਦਾ ਨਹੀਂ ਇਹ ਇਲੈਕਸ਼ਨ ਕਮਿਸ਼ਨਰੀ ਮੰਨਦਾ ਕਾਲ ਸਾਹਿਬ ਜੀ ਸਿਆਣੇ ਹੋ ਦੱਸੋ ਇਤਿਹਾਸ ਪੜੋ ਜਦੋਂ ਤੋਂ ਕਾਲ ਤੱਕ ਸਭ ਸਥਾਪਿਤ ਹੋਇਆ ਚੇਵੇਂ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਸਖਤ ਦੀ ਸਥਾਪਨਾ ਕੀਤੀ ਹਿੰਦੂਆਂ ਦੇ ਫੈਸਲੇ ਹੋਏ ਮੁਸਲਮਾਨਾਂ ਦੇ ਹੋਏ ਸਿੱਖਾਂ ਦੇ ਹੋਏ ਤੇ ਸਾਰੇ ਗੁਰਮਤਿ ਪ੍ਰਵਾਨ ਕਰਕੇ ਉਹ ਲਾਗੂ ਹੋਏ ਇੱਥੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੱਥ ਘੜੇ ਕਰ ਗਈ ਕਹਿੰਦੀ ਸੱਜ ਤੋਂ ਵੀ ਨਹੀਂ ਲਾਗੂ ਕਰਵਾ ਹੋਏ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਫਿਰ ਦੱਸੋ ਇਹ ਅਕਾਲ ਤਖਤ ਸਾਹਿਬ ਇਹਨਾਂ ਦੀ ਕੋਈ ਨਿੱਜੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਕੋਈ ਇਹਨਾਂ ਦੀ ਨਿੱਜੀ ਏਡਾਰਾ ਇਹਨਾਂ ਦਾ ਜਦ ਵੀ ਜਦਮ ਮਰਜ਼ੀ ਹੋਵੇ ਇਹਨਾਂ ਦੀ ਉਹ ਵਰਤ ਲੈਂਦੇ ਆ ਫੈਸਲੇ ਕਰਾਉਂਦੇ ਨੇ ਇਹਨਾਂ ਸੰਸਥਾਵਾਂ ਨੂੰ ਧਾਲ ਲਈ ਸ੍ਰੀ ਸੁਬਾਨਾ ਦੀ ਕਿਰਦਾਰਕੁਸ਼ੀ ਕੀਤੀ ਕੀ ਕਸੂਰ ਸੀ ਜਾਨੀ ਹਰਪ੍ਰੀਤ ਸਿੰਘ ਦਾ ਦੱਸੋ 20 ਸਾਲ ਉਹਨਾਂ ਨੇ ਸੇਵਾ ਕੀਤੀ ਉਦੋਂ ਦਾ ਬਹੁਤ ਵੱਡੇ ਵਿਦਵਾਨ ਸਨ بڑے ਇਤਿਹਾਸਕਾਰ ਸਨ ਤੇ ਜਦੋਂ ਹੁਕਮਨਾਮੇ ਆਏ ਉਸ ਤੋਂ ਬਾਅਦ ਸਾਰੇ ਸਿੰਘ ਸਭਾਨਾ ਉਹਨਾਂ ਨਾਲ ਕਿਹੜਾ ਕਰਨ ਦੀ ਕੋਸ਼ਿਸ਼ ਹੋਈ ਬਦਲਾ ਲਊ ਭਾਵਨਾ ਦਿਖਾਈ ਗਈ ਦੱਸੋ ਜੇ ਸਾਡੇ ਗੁਰਮਤ ਦਾ ਫਲਸਫਾ ਅਸੀਂ ਗੁਰੂ ਸਾਹਿਬ ਤੋਂ ਡਰਦੇ ਆ ਪੈ ਖਾਂਦੇ ਆ ਗੁਰੂ ਗ੍ਰੰਥ ਸਾਹਿਬ ਤੋਂ ਕਦੀ ਮਾੜੀ ਸੋਚ ਨਹੀਂ ਰੱਖਦੇ ਆਪਣੇ ਮਨ ਵਿੱਚ ਕਿਤੇ ਪਾਪ ਨਾ ਕਰਦੀਏ ਇਹ ਨੂੰ ਨਾ ਇਹ ਉਹਨਾਂ ਸਿੰਘ ਸਭਾਨਾਂ ਦਾ ਜੋ ਹਾਲ ਕੀਤਾ ਜਿਵੇਂ ਬਦਲਿਆ ਉਹਨਾਂ ਤਿੰਨਾਂ ਨੂੰ ਤੁਹਾਡੇ ਸਾਹਮਣੇ ਆ ਕਿ ਆਪਾਂ ਇਸ ਗੱਲ ਦੀ ਇਜਾਜ਼ਤ ਦੇਵਾਂਗੇ ਇਹ ਜਿਹੜਾ ਹਾਊਸ ਆ ਇਹ ਹਾਊਸ ਦੀ ਮਨਿਆਤ ਵੀ ਨੰਘ ਗਈ ਹੈ ਤਰਮ ਪੂਰੀ ਹੋ ਗਈ ਤਾਂ ਵੀ ਆਪਣੀ ਮਨਵਰਜ਼ੀ ਨਾਲ ਇਹ ਫੈਸਲੇ ਕਰ ਰਹੇ ਆ ਇਸ ਲਈ ਸੰਸਥਾਵਾਂ ਕਮਜ਼ੋਰ ਕਰਤੀਆਂ ਅਕਾਲ ਤਖਤ ਸਾਹਿਬ ਤੇ ਜਾ ਕੇ ਅੰਤਰਕ ਕਮੇਟੀ ਜਾਂਦੀ ਹੈ ਇਹਨਾਂ ਦਾ ਜਿਹੜਾ ਉਥੋਂ ਆਪਣੇ ਹਰਿਆਣੇ ਤੋਂ ਰਿਸ਼ਤੇਦਾਰ ਆ ਰਗਜੀਤ ਸਿੰਘ ਵਰਕਰ ਜਿਹਦੇ ਕੋ ਚਾਰਜ ਸੀਗਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਾ ਜਦੋਂ ਤਾਮੀ ਸ਼ਾਮ ਦੇ ਅਸਤੀਫਾ ਦਿੱਤਾ ਤੇ ਜਾ ਕੇ ਸਿੰਘ ਸਾਹਿਬ ਨੂੰ ਕਹਿੰਦੇ ਆ ਕਿ ਤੁਹਾਡਾ ਦਾਇਰਾ ਤਾਂ ਸੀਮਤ ਆ ਤੁਸੀਂ ਇਹ ਤੋਂ ਬਾਹਰ ਜਾ ਨਹੀਂ ਸਕਦੇ ਦੱਸੋ ਜੇ ਅਸੀਂ ਅਕਾਲ ਪਖ ਦੀ ਸ਼ਕਤੀ ਨੂੰ ਕਮਜ਼ੋਰ ਕਰਨ ਤੁਰ ਪਏ ਤਾਂ ਫੇਮ ਕਹਿੰਦੇ ਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਤਾਂ ਅੰਮ੍ਰਿਤਸਰ ਦਾ ਡੀਸੀ ਵੀ ਸੁਰਦਾ ਉਹ ਹੋਮ ਮਿਨਿਸਟਰ ਨੂੰ ਚਿੱਠੀ ਲਿਖਦੇ ਅਮੇਸ਼ਾ ਨੂੰ ਅਮੇਸ਼ਾ ਜਵਾਬ ਵੀ ਦਿੰਦਾ ਪ੍ਰਾਈਮ ਮਿਨਿਸਟਰ ਦੇ ਪੋਰਟਲ ਤੇ ਉਹ ਦਰਖਾਸਤ ਭੇਜਦੇ ਆ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ ਬੰਦੀ ਸਿੰਘਾਂ ਦੇ ਮਸਲੇ 'ਚ ਉਹ ਪ੍ਰਾਈਮ ਮਿਨਿਸਟਰ ਦਾ ਜਿਹੜਾ ਪੋਰਟਲ ਆ ਉਹ ਉਹਦਾ ਕੋਈ ਵੀ ਜਵਾਬ ਨਹੀਂ ਭੇਜਦੇ ਆ ਬੰਦੀ ਸਿੰਘਾਂ ਦੀ ਗੱਲ ਕੀਤੀ ਆ ਚੌਂਦਾ ਸਾਹ ਦੇ ਮੇਰਾ ਖਿਆਲ 30 32 ਲੱਖ ਫਾਰਮ ਸਾਈਨ ਕਰਾਏ ਆਪਾਂ ਸਭ ਨੇ ਸਾਈਨ ਕੀਤੇ ਗੁਰੂ ਘਰਾਂ ਜਾ ਕੇ ਵਿਸ਼ੇਸ਼ ਤੌਰ ਤੇ ਇੱਕ ਆਪਾਂ ਬਹੁਤ ਵੱਡੀ ਮੁਹਿੰਮ ਰੰਭੀ ਤੇ ਜਿਸ ਦਿਨ ਦਿੱਲੀ ਜਾਣਾ ਸੀ ਤੁਸੀਂ ਸੋਚੋ ਕਿ ਕਿੰਨੀ ਤਰਾਸਦੀ ਆਪਣੀ ਜਦੋਂ ਦਿੱਲੀ ਜਾਣਾ ਸੀ ਜਿਵੇਂ ਕੱਲ ਨੂੰ ਦਿੱਲੀ ਜਾਣਾ ਉਹ ਫਾਰਮ ਲੈ ਕੇ ਇਹਨਾਂ ਨੂੰ ਪਤਾ ਚੰਦਰਜੀਤ ਸਿੰਘ ਬਰਾੜ ਨੂੰ ਕਿ ਇੱਕ ਦਿਨ ਪਹਿਲਾਂ ਸਵੇਰ ਆ ਗਿਆ ਦਿੱਲੀ ਤੋਂ ਕਿ ਦਿੱਲੀ ਆਇਓ ਨਾ ਦਿੱਲੀ ਛਲਾਤ ਖਰਾਬ ਹੋ ਸਕਦੇ ਆ ਦੱਸੋ ਦਿੱਲੀ ਸਾਡੀ ਨਹੀਂ ਅਸੀਂ ਜਾ ਕੇ ਪ੍ਰਯਾਦ ਕਰ ਨਹੀਂ ਸਕਦੇ ਤੁਸੀਂ ਬੰਦੀ ਸਿੰਘ 30 35 35 ਸਾਲਾਂ ਦੇ ਜੇਲ੍ਹ ਵਿੱਚ ਨਜ਼ਰਬੰਦ ਕੀਤੇ ਆ ਤੁਸੀਂ ਠੀਕ ਆ ਸਰਦਾਰ ਬਲਵੰਤ ਸਿੰਘ ਰਾਜਵਾਲੇ ਦੀ ਗੱਲ ਕਰਦੇ ਹੋ ਭਾਈ ਜਗਤਾਰ ਸਿੰਘ ਦੀ ਗੱਲ ਕਰਦੇ ਆਪਾਂ ਲੇਕਿਨ ਜਦੋਂ ਮੌਕਾ ਸੀ ਦਿੱਲੀ ਨੇ ਮਾਰੀ ਕੁਰਕੀ ਤੇ ਇੱਥੇ ਰਹਿ ਗਏ ਅੱਜ ਵੀ ਫਾਰਮ ਪਤਾ ਨਹੀਂ ਕਿੱਥੇ ਪਾਏ ਨੇ ਤੇ ਕਹਿੰਦੇ ਆ ਕਿ ਤੁਸੀਂ ਸਾਨੂੰ ਕਹਿੰਦੇ ਆ ਕਿ ਤੁਸੀਂ ਬੀਜੇਪੀ ਨਾਲ ਰਹੇ ਹੋ ਤੁਸੀਂ ਦਿੱਲੀ ਨਾਲ ਰਹੇ ਹੋ ਸਾਡਾ ਕੋਈ ਦੂਰ ਦਾ ਵਸਤਾ ਨਹੀਂ ਉਹਨਾਂ ਨਾਲ ਉਹ ਸਰਕਾਰ ਨਾਲ ਠੀਕ ਹੈ ਜਦੋਂ ਸ਼ਕਤੀ ਆਊਗੀ ਜਦੋਂ ਸਾਡੇ ਕੋ ਸਮਰੱਥਾ ਹੋਈ ਦਿੱਲੀ ਨਾਲ ਉਦੋਂ ਗੱਲ ਕਰਨ ਜਾਵਾਂਗੇ ਅੱਜ ਚੜ ਕੋ ਸਮਰੱਥਾ ਨਹੀਂ ਜੀ ਅੱਜ ਦਿੱਲੀ ਨਾਲ ਗੱਲ ਨਹੀਂ ਕਰਨੀ ਕਰਕੇ ਸਾਡੀ ਸ਼ਕਤੀ ਖੇਰੂ ਖੇਰੂ ਹੋ ਗਈ ਤੇ ਦੂਸਰੀ ਜਿਹੜੀ ਮੈਂ ਗੱਲ ਕਰ ਰਿਹਾ ਸੀ ਦੂਸਰਾ ਮੈਂ ਜਿਹੜਾ ਸੁਝਾਅ ਆਇਆ ਸੀਗਾ ਚੁੰਦਾ ਕਮੇਟੀ ਦਾ ਕੀ ਲੀਡਰਸ਼ਿਪ ਬਦਲੋ ਤੇ ਮੇਰੀ ਸੁਣੋ ਗੱਲ ਜੀ ਲੀਡਰਸ਼ਿਪ ਹੁਣ ਬਾਬਾ ਖੜਕ ਸਿੰਘ ਦੀ ਗੱਲ ਹੋਈ ਤੇ ਟੋੜਾ ਸਾਹਿਬ ਦਾ ਪਰਿਵਾਰ ਬੈਠਾ ਇਹਨਾਂ ਨੇ ਤਾਂ ਕਿਹਾ ਨਹੀਂ ਕਿ ਜੇ ਟੋੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ 27 ਸਾਲ ਅਸੀਂ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣ ਜਾਏ ਤੇ ਜਾਇਦਾਰ ਜਗਦੇਵ ਸਿੰਘ ਤਲਵੰਡੀ ਦੇ ਪਰਿਵਾਰ ਨੇ ਵੀ ਆਖਿਆ ਕਿ ਮੈਨੂੰ ਅਕਾਲੀ ਦਲ ਦੀ ਪ੍ਰਧਾਨਗੀ ਦਿਓ ਠੀਕ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਸੀ ਨੰਗਿਆ ਉਹ ਜੋ ਹੋਇਆ ਮੈਂ ਉਹਦੇ ਵਿੱਚ ਵਿਸਤਾਰ ਵਿੱਚ ਨਹੀਂ ਜਾਣਾ ਤੁਸੀਂ ਜਾਣਦੇ ਹੋ ਮੈਂ ਕਹੂੰਗਾ ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੇ ਚੰਗੇ ਕੰਮ ਵੀ ਕੀਤੇ ਪੰਜਾਬ ਲਈ ਪਰ ਜਦੋਂ ਪਰਿਵਾਰਵਾਦ ਹਾਵੀ ਹੋ ਗਿਆ ਤੇਰੇ ਉਹਨਾਂ ਨੇ ਦਿੱਲੀ ਕੋਲ ਜਾ ਕੇ ਪੰਜਾਬ ਦਾ ਕੇਸ ਨਹੀਂ ਪੁਟ ਅਪ ਕੀਤਾ ਜੇ ਚਾਹੁੰਦੇ ਤੇ ਚੰਡੀਗੜ੍ਹ ਆਪਣੀ SFL ਜਾਂ ਹੋਰ ਪੰਜਾਬੀ ਬੋਲਦੇ ਇਲਾਕੇ ਬੰਦੀ ਸਿੰਘ ਜਾਂ ਫੈਡਰਲ ਸਟਰਕਚਰ ਜਿਹੜੀ ਆਪਣੀ ਸਿਆਸੀ ਮੰਗਿਆ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਖੁਸ਼ ਆਪਾਂ ਨੂੰ ਮਿਲ ਸਕਦਾ ਸੀ ਪਰ ਨਹੀਂ ਆਪਣੀ ਲੀਡਰਸ਼ਿਪ ਨੇ ਉਹ ਧਿਆਨ ਦਿੱਤਾ ਸਿਰਫ ਜੇ ਕੀਤਾ ਉਹਦਾ ਕੀਤਾ ਆਪਣੇ ਪਰਿਵਾਰ ਵਾਸਤੇ ਮਨਿਸਟਰੀਆਂ ਲੈ ਲੀਆਂ ਠੀਕ ਗਿਆ ਸਾਰਾ ਕੁਝ ਤੁਸੀਂ ਬਣਾ ਲਿਆ ਮਨਿਸਟਰ ਦਿੱਲੀ ਵਿੱਚ ਵੀ ਇੱਥੇ ਵੀ ਬਣ ਗਏ ਪਰ ਜੇ ਹੁਣ ਤੁਹਾਨੂੰ ਲੋਕ ਨਹੀਂ ਚਾਹੁੰਦੇ ਤੁਸੀਂ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਤਾ ਖੇਤੀ ਕਾਨੂੰਨਾਂ ਦੇ ਚਲ ਉਲਟ ਚਲ ਗਏ ਫਿਰ ਤੁਸੀਂ ਯੂ ਟਰਨ ਮਾਰਿਆ ਅੱਜ ਕਿੰਨਾ ਵੱਡਾ ਸੰਕਟ ਆ ਇਕੱਲੇ ਪੰਚ ਦੇ ਨਹੀਂ ਪੰਜਾਬ ਤੇ ਸੰਕਟ ਆ ਕਿਉਂ ਸਰਕਾਰ ਆਈ ਝਾਰੂ ਦੀ ਦੱਸੋ ਇਹ ਸਿਰਫ ਆਈ ਆਪਣੇ ਤੋਂ ਲੋਕ ਨਰਾਸ਼ ਸਗੇ ਆਪਣੇ ਨਾ ਲੋਕਾਂ ਦੇ ਗੁੱਸਾ ਕੱਢਿਆ ਝਾਰੂ ਦੀ ਕੋਈ ਦੇਣ ਨਹੀਂ ਸੀ ਹੁਣ ਵੀਰੋ ਬਜ਼ੁਰਗੋ ਤੇ ਭੈਣੋ ਆਪਣੇ ਕੋਲ ਬਹੁਤ ਸੁਨਹਿਰਾ ਮੌਕਾ ਦੋ ਤਰੀਕ ਦੇ ਹੁਕਮਨਾਮੇ ਅਗਰ ਇਹ ਸਾਰੀ ਲੀਡਰਸ਼ਿਪ ਮੰਨ ਲੈਂਦੀ ਅੱਜ ਨੂੰ ਇਹ ਹਾਲਾਤ ਹੋਰ ਆਉਣੇ ਸੀਗੇ ਲੇਕਿਨ ਇਨਾਂ ਨੇ ਹੁਕਮਨਾਮਿਆਂ ਦੀ ਅਲੰਗਣਾ ਕੀਤੀ ਹੈ ਹੁਣ ਦੱਸੋ ਕਿਹੜਾ ਸਿੱਖ ਆ ਜਿਹੜਾ ਹੁਕਮਨਾਮੇ ਨਹੀਂ ਮੰਨਦਾ ਇਤਿਹਾਸਕਾਰ ਲਿਖਦੇ ਨੇ ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦਾ ਉਹਨੂੰ ਕਹਿੰਦੇ ਆ ਕਿ ਉਹਨੇ ਸਿੱਖੀ ਨੂੰ ਬਦਾਵਾ ਦਿੱਤਾ ਉਹ ਸਿੱਖੀ ਤੋਂ ਪਗੜਾ ਹੋ ਗਿਆ ਇਹ ਤਾਂ ਫੇਰ ਸਿੱਖ ਰਹਿ ਨਹੀਂ ਜਿਨ੍ਹਾਂ ਨੇ ਹੁਕਮਨਾਮਾ ਨਹੀਂ ਮੰਨਿਆ ਤੇ ਕਹਿੰਦੇ ਅਸੀਂ ਤਾਂ ਜੀ ਸਾਰੇ ਹੁਕਮਨਾਮੇ ਲਾਗੂ ਕਰਤੇ ਆ ਸੱਤ ਮੈਂਬਰੀ ਸੀ ਪੰਜ ਰਹਿ ਗਈ ਅਸੀਂ ਤੁਹਾਨੂੰ ਵਿਸ਼ਵਾਸ ਦਾ ਕਵਾਂਗੇ ਬਹੁਤ ਵਟਾ ਆਪਾਂ ਨੂੰ ਹੰਗਾਰਾ ਮਿਲ ਰਿਹਾ ਬੜਾ ਜਜ਼ਬਾ ਹੈ ਪੰਜਾਬ ਦੇ ਲੋਕਾਂ 'ਚ ਲੇਕਿਨ ਇਹਦਾ ਰਿਜ਼ਲਟ ਕੀ ਨਿਕਲਣਾ ਹੈ ਇਹਦਾ ਰਿਜ਼ਲਟ ਇਹ ਹੈ ਸਤਸੰਗਤ ਜੀ ਕਿ ਨਵੀਂ ਲੀਡਰਸ਼ਿਪ ਆਪਾਂ ਅੱਗੇ ਲੈ ਕੇ ਆਉਣੀ ਹੈ ਆਪਾਂ ਨੌਜਵਾਨਾਂ ਨੂੰ ਆਪਣੀਆਂ ਬੀਬੀਆਂ ਨੂੰ ਬੀਬੀ ਸਤਵੰਤ ਕੌਰ बोलਦੀ ਹੈ ਤੇ ਦੁਨੀਆ ਸੁਣਦੀ ਹੈ ਇਸ ਆਪਣੀ ਭੈਣ ਦੀ ਗੱਲ ਨੂੰ ਐਦਾਂ ਦੀਆਂ ਬੀਬੀਆਂ ਮੋੜੇ ਆਣ ਨੌਜਵਾਨ ਮੋੜੇ ਆਣ ਆਇਆ ਲਈ ਸਾਹ ਬੈਠੇ ਆ ਸਾਡਾ ਛੋਟਾ ਵੀਰ ਆ ਠੀਕ ਆ ਪੰਜਾਬ ਨੂੰ ਬੜੀ ਆਸ ਹੈ ਨਵੀਂ ਲੀਡਰਸ਼ਿਪ ਤੋਂ ਲੇਕਿਨ ਇਹ ਜਿਹੜਾ ਭਰਤੀ ਦਾ ਸਿਲਸਿਲਾ ਚੱਲ ਰਿਹਾ ਇਹਦਾ ਜਿਹੜਾ ਸਿੱਟਾ ਇਹਦਾ ਨਤੀਜਾ ਕੀ ਸਾਫ਼ ਸੁਥਰੀ ਨੇਕ ਇਮਾਨਦਾਰ ਦੂਰਅੰਦੇਸ਼ੀ ਲੀਡਰਸ਼ਿਪ ਲੈ ਕੇ ਆਉਣੀ ਹੈ ਜਿਹਦਾ ਆਪਣਾ ਕੋਈ स्वार्थ ਨਹੀਂ ਆਪਣੀ ਕੋਈ ਲਾਲਸਾ ਨਹੀਂ ਅੱਜ ਸਾਨੂੰ ਕਹੋ ਪਾਸੇ ਹੋ ਜੋ ਅਸੀਂ ਇੱਕ ਮਿੰਟ ਚ ਪਾਸੇ ਹੋ ਜਵਾਂਗੇ ਲੇਕਿਨ ਆਪਣੇ ਫਰਜ਼ਾਂ ਦੀ ਪੂਰਤੀ ਕਰਾਂਗੇ ਪੰਥ ਵਾਸਤੇ ਪੂਰਾ ਸਿਰ ਝਾਵਾਂਗੇ ਕੋਈ ਸਾਨੂੰ ਹੋਰ ਕਿਸੇ ਤਰੀਕਾ ਦਾ ਕੋਈ ਕਿਸ ਤਰੀਕੇ ਦਾ ਕੋਈ ਸਾਡੇ ਮਨ ਚ ਲੋਭ ਲਾਲਚ ਨਹੀਂ ਤੇ ਇਸ ਲਈ ਤੁਹਾਨੂੰ ਬੇਨਤੀ ਆ ਕਿ ਤਕੜੇ ਹੋ ਕੇ ਅੱਜ ਦਾ ਘਟ ਚਲੋ ਪ੍ਰਖੜਾ ਸਾਬ ਉਹ ਸਾਰੇ ਬੈਠੇ ਨੇ ਉੱਥੇ ਏਸੀ ਦਾ ਆਨੰਦ ਮਾਰ ਰਹੇ ਨੇ ਕਿਰਕੇ ਥੋੜੀ ਬਹੁਤੀ ਗਰਮੀ ਹੋ ਗਈ ਲੇਕਿਨ ਪਹਿਲਾ ਕੱਟ ਹੋਇਆ ਮਲੇਰਕੋਟਲੇ ਬਹੁਤ ਵਧੀਆ ਸੀਗਾ ਅਸੀਂ ਦੂਜਾ ਕੀਤਾ ਉੱਥੇ ਜਲੰਧਰ ਉਹ ਗੁਰੂ ਘਰ ਵਿੱਚ ਸੀਗਾ ਠੀਕ ਹੈ ਉਹ ਵੀ ਬੜਾ ਪਰਮਾ ਸੀ ਤੀਜਾ ਕੱਟ ਹੋਇਆ ਸੰਗਰੂਰ ਚ ਮੇਰਾ ਖਿਆਲ ਐਡਾ ਕੱਟ ਕਦੀ ਦੇਖਿਆ ਨਹੀਂ ਹੁਣ ਪੈਲਸ ਵਿੱਚ ਸਾਡਾ ਜ਼ਗਰੂਰ ਸੰਗਰੂਰ ਜ਼ਿਲ੍ਹਾ ਕੱਟਾ ਹੋ ਗਿਆ ਤੀਸਰਾ ਜ ਪਟਿਆਲੇ ਹੋਇਆ ਇਹ ਵੀ ਲਾ ਮਿਸਾਲ ਕਾਟਿਆ ਤੁਸੀਂ ਰਿਕਾਰਡ ਤੋੜਤਾ ਇਹ ਤੋਂ ਸੰਕੇਤ ਜਾਣਾ ਸਾਰੇ ਪੰਜਾਬ ਵਿੱਚ ਹੁਣ ਮਾਝੇ ਜਾਵਾਂਗੇ ਫਿਰ ਸਾਰੇ ਪੰਜਾਬ ਵਿੱਚ ਜਿਹੜਾ ਦਵਾਂਗੇ ਸਿਰਫ ਇੱਕੋ ਹੀ ਸੋਚਿਆ ਮਨ 'ਚ ਕਿ ਪੰਥ ਦਾ ਇਤਿਹਾਸ ਐਡਾ ਮਹਾਨ ਆ ਸਾਡਾ ਵਿਰਸਾ ਐਡਾ ਲਸਾਂਧੀ ਆ ਸਾਡੇ ਬਜ਼ੁਰਗਾਂ ਨੇ ਦੇਸ਼ ਲਈ ਸਿੱਖੀ ਲਈ ਗੁਰੂ ਘਰਾਂ ਲਈ ਐਡੀਆਂ ਕੁਰਬਾਨੀਆਂ ਦਿੱਤੀਆਂ ਤੇ ਅੱਜ ਅਸੀਂ ਆਪਣੇ ਆਪ ਨੂੰ ਦੇ ਹੱਥੇ ਮਹਿਸੂਸ ਕਰ ਰਹੇ ਆ ਇਹ ਨਹੀਂ ਹੋਂ ਦੇਣਾ ਤਕੜੇ ਹੋ ਕੇ ਇਸ ਲਹਿਰ ਨਾਲ ਜੁੜੀਏ ਅਕਾਲ ਤਖਤ ਸਾਹਿਬ ਦੀ ਸਰਪ੍ਰਸ ਸਰਪ੍ਰਸਤੀ ਇਹ ਆਪਾਂ ਵਰਤੀ ਕਰੀਏ ਤੇ ਨਵੀਂ ਲੀਡਰਸ਼ਿਪ ਅੱਗੇ ਲੈ ਕੇ ਆਈਏ ਜਿਹੜੀ ਲੀਡਰਸ਼ਿਪ ਯਾਦ ਰੱਖਿਓ ਇੱਕ ਪਰਿਵਾਰ ਦਾ ਗਲਬਾ ਨਹੀਂ ਹੋਣਾ ਇਹ ਪੰਜ ਪ੍ਰਧਾਨੀ ਹੈ ਸਾਰੀ ਕਲੈਕਟਿਵ ਲੀਡਰਸ਼ਿਪ ਆ ਸਾਰੇਾਂ ਨੇ ਸਾਂਝੇ ਤੌਰ ਤੇ ਫੈਸਲਾ ਕਰਨਾ ਕੋਈ ਇੱਕ ਬੰਦੇ ਦਾ ਅਧਿਕਾਰ ਨਹੀਂ ਕੋਈ ਇੱਕ ਪਰਿਵਾਰ ਦਾ ਇਕੱਲੇ ਦਾ ਉਹਦੇ ਵਿੱਚ ਨਹੀਂ ਚੱਲੂਗੀ ਸਮੁੱਚੀ ਲੀਡਰਸ਼ਿਪ ਦੀ ਆਵਾਜ਼ ਸੁਣੀ ਜਾਊਗੀ ਇਸ ਲਈ ਤੁਹਾਨੂੰ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ ਇਸ ਭਰਤੀ ਮਹਿੰਗੇ ਵਿੱਚ ਆਪਣਾ ਯੋਗਦਾਨ ਪਾਓ ਨਵੀਂ ਲੀਡਰਸ਼ਿਪ ਆਪਾਂ ਅੱਗੇ ਲੈ ਕੇ ਆਈਏ ਨੌਜਵਾਨਾਂ ਨੂੰ ਆਪਣੀਆਂ ਪੈਣਾ ਨੂੰ ਮੌਕਾ ਦਈਏ ਤੇ ਜਿਹੜੀ ਸਿਆਣੀ ਲੀਡਰਸ਼ਿਪ ਆ ਚੰਨੂ ਮਾਇਰਾ ਸਾਹਿਬ ਰਖਣਾ ਸਾਹਿਬ ਇਹਨਾਂ ਦੀ ਸਾਰੀ ਟੀਮ ਪਟਿਆਲਾ ਗੜਿਆ ਅਕਾਲੀ ਦਲ ਦਾ ਸਾਨੂੰ ਬਹੁਤ ਮਾਣ ਆ ਇਹਨਾਂ ਆਪਣੇ ਤੋਂ ਹੀ ਬੜੇ ਆਪਣੇ ਪ੍ਰਾਵਾਂ ਤੇ ਇਹਨਾਂ ਦੀ ਵੀ ਆਪਾਂ ਨੂੰ ਅਗਵਾਈ ਦੀ ਲੋੜ ਆ ਇਹਨਾਂ ਕੋਲ ਬਹੁਤ ਬੜਾ ਤਜਰਬਾ ਆ ਆਪਾਂ ਇਹਨਾਂ ਦਾ ਤਜਰਬਾ ਵੀ ਆਪਣੇ ਨਾਲ ਲੈ ਕੇ ਜਾਣਾ ਸੋ ਇਹਨਾਂ ਕੁਝ ਕਹਿੰਦਾ ਆ ਮੈਂ ਤੁਹਾਡਾ ਸਾਰਿਆਂ ਦਾ ਸਮੂਚੀ ਸਟੇਟਮੈਂਟ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ